ਤੁਹਾਡੇ ਹੀ ਪਾਰਟੀ ਦੇ ਵੱਡੇ ਲੀਡਰ ਕਹਿੰਦੇ ਨੇ, ਕਹਿੰਦੇ ਟਿਕਟ ਚਾਹੀਦੀ ਸੀਗੀ ਜਿਸ ਕਾਰਨ ਵਿਰੋਧ ਕਰ ਦਿੱਤਾ, ਟਿਕਟ ਚਾਹੀਦੀ ਸੀਗੀ।
ਉਹਨਾਂ ਨੂੰ ਕੋਈ ਚੀਜ਼ ਪ੍ਰੂਫ ਕਰ ਦੇਣ ਕਿ ਮੈਂ ਟਿਕਟ ਲਈ ਵਿਰੋਧ ਕੀਤਾ ਔਰ ਮੈਂ ਪ੍ਰੂਫ ਕਰਾਂਗੀ ਕਿ ਮੈਂ ਕਿਹਦੇ ਲਈ ਵਿਰੋਧ ਕੀਤਾ। ਇਹ ਤਾਂ ਦੇਖੋ, ਜਦੋਂ ਪਾਰਟੀ ਕੋਲ ਕੁਝ ਨਹੀਂ ਹੁੰਦਾ ਤਾਂ ਪਾਰਟੀ ਸਟੇਟਮੈਂਟ ਐਦਾਂ ਦੀ ਦਿੰਦੀ ਹੈ, ਅੱਜ ਤੱਕ ਦਿੰਦੀ ਆਈ ਹੈ।
ਤੁਹਾ
ਫਿਰ ਮੈਂ ਪਾਰਟੀ ਦੇ ਬੜੇ ਲੀਡਰਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਮੇਰਾ ਮੂੰਹ ਨਾ ਖੁਲਵਾਇਓ, ਗੱਲ ਬਹੁਤ ਸਾਰੀ ਬਾਹਰ ਆਣੀ ਹੈ ਵਿਦ ਪ੍ਰੂਫ।
ਹੂੰ ਹੂੰ ਤੇ ਹੁਣ ਤੁਸੀਂ ਕਦੋਂ ਬੀਜੇਪੀ ਦਾ ਕਦੋਂ ਭੰਡੀ ਪ੍ਰਚਾਰ ਕਰ ਰਹੇ ਹੈਗੇ ਹੋ? ਜਦ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਮੈਂ ਕਰ ਹੀ ਨਹੀਂ ਸਕਦੀ ਪ੍ਰਚਾਰ ਉਹਨਾਂ ਦਾ, ਤੇ ਤੁਸੀਂ ਬੀਜੇਪੀ ਖਿਲਾਫ ਕਿਉਂ ਹੋਏ ਪਏ ਹੋ? ਤੁਸੀਂ ਹਟ ਜਾਓ, ਪ੍ਰੋਪਰ ਤਰੀਕੇ ਨਾਲ ਹਟ ਜਾਓ ਫਿਰ।
ਤਾਂ ਹਟੀ ਪਈ ਹੈ ਤੇ ਮੇਰੀ ਨਹੀਂ ਸੀ ਇੱਛਾ, ਮੈਂ ਨਹੀਂ ਕਰਨਾ ਚਾਹੁੰਦੀ ਸੀ ਪ੍ਰਚਾਰ ਕਿਉਂਕਿ ਮੈਂ ਵਿਰੋਧ ਕੀਤਾ ਉਹਦਾ, ਸਭ ਤੋਂ ਜ਼ਿਆਦਾ ਵਿਰੋਧ ਮੈਂ ਹੀ ਕੀਤਾ।
ਹੂੰ ਫਿਰ ਹੁਣ ਤੁਸੀਂ
ਜਨਤਾ ਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ ਛੱਡੀ ਕਿਉਂ ਬੀਜੇਪੀ ਮੈਂ।
ਹੂੰ
ਬਾਅਦ ਚ ਮੈਂ ਨਹੀਂ ਚਾਹੁੰਦੀ ਨਾ ਬਾਅਦ ਚ ਇਹ ਲਿਖ ਕੇ ਆਵੇ ਕਿ ਆਰਤੀ ਜੀ ਨੇ ਇਹ ਕੀਤਾ ਸੀ ਤਾਂ ਕੱਢ ਦਿੱਤਾ। ਇਹ ਪਤਾ ਲੱਗਣਾ ਚਾਹੀਦਾ ਆਰਤੀ ਨੇ ਖੁਦ ਛੱਡੀ ਹੈ, ਆਰਤੀ ਨੂੰ ਕੱਢਿਆ ਨਹੀਂ, ਆਰਤੀ ਨੇ ਛੱਡੀ ਹੈ ਪਾਰਟੀ।
ਹੂੰ ਹੂੰ ਹੂੰ
ਤਿੰਨ ਤੋਂ ਚਾਰ ਮਹੀਨੇ ਚ ਮੈਂ ਇਸ ਪਾਰਟੀ ਲਈ ਦਿਨ ਰਾਤ ਇੱਕ ਕਰਤਾ, ਆਪਣਾ ਕੰਮ ਛੱਡਿਆ, ਲਾਸ ਚ ਗਈ।
ਹੂੰ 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 ਹੂੰ
ਪਾਰਟੀ ਨੇ ਕੀ ਕੀਤਾ? ਇੱਕ ਵਾਰੀ ਕੋਸ਼ਿਸ਼ ਨਹੀਂ ਕੀਤੀ ਮਨਾਉਣ ਦੀ। ਮੈਂ ਕੀ ਲਾਈਫ ਗਲਤ ਪਾਇਆ ਸੀ ਇਹਨਾਂ ਨੂੰ ਦੱਸੋ।
ਜਲੰਧਰ ਦੇ ਵਿੱਚ ਇਸ ਵਕਤ ਸਿਆਸੀ ਮਾਹੌਲ ਕਾਫੀ ਭਖਿਆ ਹੋਇਆ ਹੈ। ਸਿਆਸਤ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਇੱਕ ਪਾਰਟੀ ਛੱਡ ਦੂਸਰੀ ਪਾਰਟੀ ਦੇ ਵਿੱਚ ਨੇਤਾ ਜਾਂਦੇ ਹੋਏ ਨਜ਼ਰ ਆ ਰਹੇ ਨੇ। ਜਲੰਧਰ ਦਾ ਮਾਹੌਲ ਇਸ ਵਕਤ ਇਸ ਕਾਰਨ ਗਰਮਾਇਆ ਹੋਇਆ ਹੈ ਕਿਉਂਕਿ ਇੱਕ ਸਿਟਿੰਗ ਐਮਪੀ ਅਤੇ ਸਿਟਿੰਗ ਐਮਐਲਏ ਜਦੋਂ ਆਮ ਆਦਮੀ ਪਾਰਟੀ ਨੂੰ ਛੱਡ ਬੀਜੇਪੀ ਦੇ ਵਿੱਚ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਬੀਜੇਪੀ ਦੇ ਵਿੱਚੋਂ ਟਿਕਟ ਮਿਲ ਜਾਂਦੀ ਹੈ। ਹੁਣ ਸੁਸ਼ੀਲ ਕੁਮਾਰ ਰਿੰਕੂ ਹੋਰੀ ਬੀਜੇਪੀ ਤੋਂ ਉਮੀਦਵਾਰ ਨੇ, ਪਰ ਉਹਨਾਂ ਦੇ ਉਮੀਦਵਾਰ ਬਣਨ ਤੋਂ ਬਾਅਦ ਕਈ ਲੋਕ ਨਾਰਾਜ਼ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਉਹਨਾਂ ਵਿੱਚੋਂ ਆਰਤੀ ਰਾਜਪੂਤ ਹੋਰੀ ਇੱਕ ਨੇ। ਗੱਲਬਾਤ ਅਸੀਂ ਕਰ ਲੈਂਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਲਈ।
ਧੰਨਵਾਦ ਜੀ।
ਨਾਰਾਜ਼ਗੀ ਕਿਸ ਗੱਲ ਦੀ ਹੋਗੀ ਜੀ? ਹਲੇ ਤਾਂ ਜੁਆਇਨਿੰਗ ਹੀ ਹੋਈ ਹੈ, ਟਿਕਟ ਹੀ ਮਿਲੀ ਹੈ।
ਦੇਖੋ, ਨਾਰਾਜ਼ਗੀ ਫਿਰ ਮੈਂ ਕਿਹਾ ਕਿ ਆਪਾਂ ਚਾਹੁੰਦੇ ਸੀ ਕਿ ਸਾਡੇ ਪਾਰਟੀ ਦੇ ਕਾਰਜਕਰਤਾ ਹੋਵੇ ਕੈਂਡੀਡੇਟ, ਇਸ ਚੀਜ਼ ਦੀ ਨਾਰਾਜ਼ਗੀ ਸੀ ਤੇ ਉਹ ਅਸੀਂ ਜ਼ਾਹਿਰ ਵੀ ਕੀਤੀ ਹੈ।
ਹੂੰ ਹੂੰ ਹੂੰ
ਅਸੀਂ ਪਾਰਟੀ ਨੂੰ ਵੀ ਕਿਹਾ ਸੀ, ਪਾਰਟੀ ਦੇ ਜਿਹੜੇ ਅਹੁਦੇਦਾਰ ਜਿਹੜੇ ਸਾਡੇ ਸੰਪਰਕ 'ਚ ਸੀ, ਅਸੀਂ ਉਹਨਾਂ ਨੂੰ ਵੀ ਗੱਲ ਕਹੀ ਕਿ ਮੈਂ ਪ੍ਰਚਾਰ ਨਹੀਂ ਕਰ ਪਾਵਾਂਗੀ।
ਹੂੰ ਹੂੰ
ਤੇ ਮੈਂ ਤਾਂ ਉਹਨਾਂ ਨੂੰ ਖੁੱਲ ਕੇ ਕਿਹਾ ਕਿ ਮੈਂ ਅਸਤੀਫਾ ਦੇਣਾ ਚਾਹੁੰਦੀ ਹਾਂ, ਪਰ ਉਹ ਐਕਸੈਪਟ ਨਹੀਂ ਕਰ ਰਹੇ ਸੀ, ਨਹੀਂ ਆਪਕੋ ਕਰਨਾ ਪੈਣਾ, ਤੁਹਾਨੂੰ ਕਰਨਾ ਪੈਣਾ, ਤੁਹਾਨੂੰ ਕਰਨਾ ਪੈਣਾ।
ਹੂੰ
ਤੇ ਮੈਨੂੰ ਇੱਕ ਬੋਝ ਜਿਹਾ ਲੱਗ ਰਿਹਾ ਸੀ ਕਿ ਮੈਂ ਬੋਝ ਦੇ ਥੱਲੇ ਦੱਬ ਕੇ ਮੈਂ ਕੰਮ ਨਹੀਂ ਕਰ ਸਕਦੀ,
ਹੂੰ ਅੱਛਾ, ਤੁਹਾਨੂੰ ਲੱਗ ਰਿਹਾ ਸੀ ਕਿ ਬੋਝ ਹੈ।
ਕਿਉਂਕਿ ਮੈਂ ਉਸ ਪਰਸਨ ਦੀ ਹਮੇਸ਼ਾ ਮੈਂ ਉਹਦੇ ਲਈ ਵਿਰੋਧ ਕਰਦੀ ਆਈ ਹਾਂ ਹਮੇਸ਼ਾ ਉਹਨਾਂ ਲਈ ਵਿਰੋਧ, ਕਿਉਂਕਿ ਸਾਡੇ ਜਲੰਧਰ ਦੇ ਹੀ ਸੀ, ਇੱਥੇ ਮੌਜੂਦਾ ਉਹ ਐਮਪੀ ਸੀ, ਠੀਕ ਹੈ।
ਹੂੰ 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 ਹੂੰ
ਤੇ ਮੈਂ ਇੱਥੇ ਅੰਗੁਰਾਲ ਜੀ ਲਈ ਗੱਲ ਮੈਂ ਤਾਂ ਨਹੀਂ ਕਰਾਂਗੀ ਕਿਉਂਕਿ ਉਹ ਕੈਂਡੀਡੇਟ ਨਹੀਂ ਹੈ।
ਹੂੰ
ਠੀਕ ਹੈ, ਪਾਰਟੀ 'ਚ ਆਣਾ ਜਾਣਾ ਮੈਨੂੰ ਲੱਗਦਾ ਚੱਲਦਾ ਹੈ, ਜੁਆਇਨਿੰਗ ਹੁੰਦੀ ਹੈ, ਕੋਈ ਆਉਂਦਾ ਹੈ, ਕੋਈ ਜਾਂਦਾ ਹੈ, ਬਟ ਅਸੀਂ ਪਹਿਲੇ ਹੀ ਮੰਗ ਕੀਤੀ ਸੀ ਇਹ ਗੱਲ ਦੀ।
ਹੂੰ ਹੂੰ ਹੂੰ
ਤੇ ਮੇਰੀ ਮੈਂ ਥੋੜੀ ਵੱਖਰੀ ਸੁਭਾਅ ਦੀ ਇਨਸਾਨ ਹੈਗੀ ਮੈਨੂੰ ਲੱਗਦਾ, ਇਸ ਕਰਕੇ ਮੈਂ ਵਿਰੋਧ ਕੀਤਾ।
ਹੂੰ ਟਿਕਟ ਦੀ ਮੰਗ ਸੀਗੀ ਤੁਹਾਡੀ ਜਾਂ ਫਿਰ ਕੋਈ ਹੋਰ ਮੰਗ ਸੀ?
ਮੇਰੀ ਟਿਕਟ ਦੀ ਮੰਗ ਕੋਈ ਵੀ ਨਹੀਂ ਸੀ, ਟਿਕਟ ਦੀ ਅੱਜ ਵੀ ਮੰਗ ਨਹੀਂ ਹੈ ਮੇਰੀ।
ਹੂੰ ਹੂੰ, ਫਿਰ ਕਦੋਂ ਨਾਰਾਜ਼ ਹੋ ਗਏ ਤੁਸੀਂ?
ਮੈਂ
ਇਦਾਂ ਤਾਂ ਹਰੇਕ ਵਾਰੀ ਪਾਰਟੀਆਂ ਦਾ ਲੱਗਾ ਰਹਿੰਦਾ ਹੈ। ਤੁਹਾਡੇ ਪ੍ਰਧਾਨ ਆਪ ਵੀ ਅ, ਕਾਂਗਰਸ ਤੋਂ ਆਏ, ਤੁਹਾਡੇ ਦੂਜੇ ਲੀਡਰ, ਮੇਰੀ ਗੱਲ ਸੁਣ ਲਓ, ਤੁਹਾਡੇ ਲੀਡਰ ਬਾਕੀ ਦੂਸਰੇ ਸੀਗੇ, ਉਹ ਵੀ ਕਈ ਕਾਂਗਰਸ ਦੇ ਵਿੱਚੋਂ ਆਏ, ਕਈ ਆਪ ਵਿੱਚੋਂ ਟੁੱਟ ਕੇ ਆਏ, ਤੇ ਉਦੋਂ ਤੁਹਾਡੀ ਨਾਰਾਜ਼ਗੀ ਨਹੀਂ ਆਈ ਜਦੋਂ?
ਨਹੀਂ, ਕਾਂਗਰਸ ਤੋਂ ਪ੍ਰਧਾਨ ਆਏ, ਮੈਂ ਮੰਨਦੀ। ਮੈਂ ਵੋਟ ਕਿਹਦੇ ਲਈ ਮੰਗਣੀ, ਮੈਨੂੰ ਇਹ ਦੱਸੋ ਪਹਿਲੇ, ਕਿਹਦੇ ਲਈ ਵੋਟ ਮੰਗਣ ਜਾਣਾ ਸੀ?
ਸੁਸ਼ੀਲ ਕੁਮਾਰ ਰਿੰਕੂ ਲਈ ਮੰਗਣੀ ਹੈ, ਉਮੀਦਵਾਰ ਨੇ ਉਹ ਤਾਂ।
ਤਾਂ ਫਿਰ ਤੇ ਉਮੀਦਵਾਰ ਸੀ ਨਾ, ਤਾਂ ਮੰਗਣੀ ਸੀ ਨਾ।
ਤੁਹਾਨੂੰ ਪਸੰਦ ਨਹੀਂ ਸੁਸ਼ੀਲ ਕੁਮਾਰ ਰਿੰਕੂ ਦੀ?
ਨਹੀਂ, ਮੇਰਾ ਕੋਈ ਪਰਸਨਲ ਇਸ਼ੂ ਉਹਨਾਂ ਨਾਲ ਨਹੀਂ ਹੈ, ਮੇਰਾ ਕੋਈ ਪਰਸਨਲ।
ਹੂੰ
ਫਿਰ ਮੈਂ ਤੁਹਾਨੂੰ ਗੱਲ ਕੀ ਕਹੀ, ਮੈਂ ਕੁਝ ਸਮੇਂ ਪਹਿਲੇ ਮੈਂ ਉਹਨਾਂ ਲਈ ਮੁਰਦਾਬਾਦ ਮੁਰਦਾਬਾਦ ਨਾਰੇ ਲਾਉਂਦੀ ਸੀ, ਅੱਜ ਮੈਂ ਕਹਾਂਗੀ ਜ਼ਿੰਦਾਬਾਦ ਜ਼ਿੰਦਾਬਾਦ।
ਹੂੰ ਉਹ ਤਾਂ ਬਾਕੀ ਸਾਰੇ ਹੋਰ ਵੀ ਲੀਡਰ ਲਾਉਂਦੇ ਸੀਗੇ ਮੁਰਦਾਬਾਦ।
ਉਹ ਲਾਉਂਦੇ ਸੀ, ਉਹ ਲੀਡਰ ਸੀ। ਮੈਂ ਫਿਰ ਕਿਹਾ, ਮੈਂ ਦਸ ਵਾਰੀ ਇੰਟਰਵਿਊ 'ਚ ਵੀ ਕਹਿ ਚੁੱਕੀ ਹਾਂ, ਮੈਂ ਇੱਕ ਸਮਾਜ ਸੇਵਿਕਾ ਹਾਂ।
ਤੁਸੀਂ ਲੀਡਰ ਨਹੀਂ? ਹੂੰ
ਲੀਡਰ ਹੈ ਤਾਂ ਹੀ ਸਟੈਂਡ ਲੈ ਲਿਆ ਨਾ।
ਹੂੰ ਜਦੋਂ ਤੁਹਾਡੇ ਪ੍ਰਧਾਨ ਸਾਹਿਬ ਆਏ ਸੀਗੇ ਕਾਂਗਰਸ ਛੱਡ, ਉਦੋਂ ਪਹਿਲਾਂ ਤੁਸੀਂ ਮੁਰਦਾਬਾਦ ਦੇ ਨਾਰੇ ਲਗਾਉਂਦੇ ਸੀ ਉਹੀ ਪ੍ਰਧਾਨ ਨੂੰ। ਜਦੋਂ ਪ੍ਰਧਾਨ ਸਾਹਿਬ ਆਏ ਉਦੋਂ ਬਾਅਦ, ਉਸ ਤੋਂ ਬਾਅਦ ਤੁਸੀਂ ਜਿੰਦਾਬਾਦ ਦੇ ਨਾਰੇ ਲਾਣੇ ਸ਼ੁਰੂ ਕਰ ਦਿੱਤੇ, ਉਦੋਂ ਪ੍ਰਧਾਨ ਜੀ ਪ੍ਰਧਾਨ ਜੀ ਹੋਣ ਲੱਗ ਪਈ। ਤੇ ਹੁਣ ਜਦੋਂ ਰਿੰਕੂ ਆਇਆ ਤਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਨਹੀਂ ਲਾ ਸਕਦੀ ਜਿੰਦਾਬਾਦ ਦੇ ਨਾਰੇ।
ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗੀ ਕਿ ਮੈਨੂੰ ਪਾਰਟੀ 'ਚ ਆਏ ਬਹੁਤ ਜ਼ਿਆਦਾ ਚਿਰ ਨਹੀਂ ਹੋਇਆ ਤੇ ਮੈਂ ਕਦੀ ਮੁਰਦਾਬਾਦ ਜਿੰਦਾਬਾਦ ਨਾਰੇ ਨਹੀਂ ਲਾਏ ਉਹਨਾਂ ਲਈ।
ਹੂੰ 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 ਕਿੰਨਾ ਚਿਰ ਹੋਇਆ ਤੁਹਾਨੂੰ ਪਾਰਟੀ ਦੇ ਵਿੱਚ?
ਜਦੋਂ ਉਹ ਆਏ ਸੀ, ਮੈਨੂੰ ਅਜੇ ਸਾਲ ਹੋਣਾ ਹੈ।
ਸਾਲ ਹੋਇਆ ਹੈ, ਸਾਲ ਹੀ ਹੋਇਆ ਹੈ ਜੀ ਉਹ ਪ੍ਰਧਾਨ ਨੂੰ ਵੀ ਆਏ।
ਤੇ ਮੈਂ ਜਦੋਂ ਤੁਹਾਨੂੰ ਵੀ ਇਹ ਗੱਲ ਪਤਾ ਹੈ ਕਿ ਜਦੋਂ ਅਸੀਂ ਕਿਸੇ ਪਾਰਟੀ 'ਚ ਆਂਦੇ ਆ, ਮੈਂ ਇਸ ਤੋਂ ਪਹਿਲੇ ਕਿਸੇ ਪਾਰਟੀ 'ਚ ਨਹੀਂ ਸੀ, ਇਹ ਮੇਰੀ ਪਹਿਲੀ ਪਾਰਟੀ ਸੀ, ਇਹ ਮੇਰੀ ਪਹਿਲੀ ਪਾਰਟੀ ਸੀ।
ਹੂੰ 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 ਹੂੰ
ਤੇ ਮੈਂ ਜਦੋਂ ਆਈ ਸੀ, ਉਹ ਤੋਂ ਕੁਝ ਟਾਈਮ ਬਾਅਦ ਹੀ ਆਪਣੇ ਪ੍ਰਧਾਨ ਬਦਲ ਗਏ।
ਹੂੰ
ਮੈਨੂੰ ਨਹੀਂ ਪਤਾ, ਮੈਂ ਤਾਂ I think ਨਾ ਜਾਣਦੀ ਵੀ ਨਹੀਂ ਸੀ, ਇੰਟਰਸਟ ਹੀ ਨਹੀਂ ਸੀ ਪੋਲਿਟਿਕਸ 'ਚ।
ਹੂੰ
ਠੀਕ ਹੈ, ਤਾਂ ਉਹ ਨਹੀਂ, ਜਦ ਅੱਜ ਮੈਂ ਸਭ ਕੁਝ ਜਾਣਦੀ ਹਾਂ ਤਾਂ ਅੱਜ ਮੈਂ ਸਟੈਂਡ ਲਿਆ
ਕੀ ਜਾਣਦੇ ਹੋ ਤੁਸੀਂ?
ਕਿ ਨਹੀਂ, ਮੈਂ ਨਹੀਂ ਕਰ ਸਕਦੀ, ਮੈਂ ਪ੍ਰਚਾਰ ਨਹੀਂ ਕਰ ਸਕਦੀ।
ਕੀ ਨਹੀਂ ਕਰ ਸਕ ਤੁਸੀਂ ਕਹਿ ਰਹੇ ਹੋ ਪ੍ਰਚਾਰ ਮੈਂ ਨਹੀਂ ਕਰ ਸਕਦੀ, ਮੈਂ ਮੰਨ ਗਿਆ ਤੁਹਾਡੀ ਗੱਲ, ਲੋਕ ਵੀ ਮੰਨਦੇ ਆ ਤੁਸੀਂ ਪ੍ਰਚਾਰ ਨਹੀਂ ਕਰਨਾ ਚਾਹੁੰਦੇ ਹੋ।
ਹਾਂ ਬਸ,
ਕੀ ਗਲਤੀਆਂ ਕੀ ਨੇ? ਕੀ ਸੁਸ਼ੀਲ ਕੁਮਾਰ ਰਿੰਕੂ ਦੇ ਵਿੱਚ ਅਜਿਹਾ ਕੀ ਦਿਖ ਰਿਹਾ ਤੁਹਾਨੂੰ ਜਿਸ ਕਾਰਨ ਤੁਹਾਨੂੰ ਲੱਗਦਾ ਹੈ?
ਮੈਨੂੰ ਫਿਰ ਮੈਂ ਤੁਹਾਨੂੰ ਕਿਹਾ ਕਿ ਮੇਰਾ ਪਰਸਨਲੀ ਤਾਂ ਕੋਈ ਇਸ਼ੂ ਨਹੀਂ ਹੈ, ਮੇਰਾ ਪਰਸਨਲੀ ਨਹੀਂ ਹੈ।
ਨਹੀਂ, ਪਰਸਨਲੀ ਗੱਲ ਦੇਖੋ, ਚਲੋ ਠੀਕ ਹੈ, ਤੁਸੀਂ ਦੱਸੋ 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 ਦੱਸੋ।
ਮੇਰੀ ਗੱਲ ਸੁਣੋ ਤੁਸੀਂ, ਇੱਕ ਪੁਆਇੰਟ ਨਹੀਂ, ਮੇਰਾ ਮੇਰਾ ਪੁਆਇੰਟ ਨਹੀਂ ਸਮਝਣਾ ਤੁਸੀਂ, ਤੁਸੀਂ ਪੁਆਇੰਟ ਨੂੰ ਸਮਝੋ ਨਾ। ਮੈਂ ਕੀ ਕਿਹਾ, ਮੇਰੀ ਨਾਰਾਜ਼ਗੀ ਆਪਣੀ ਪਾਰਟੀ ਨਾਲ ਹੈ, ਠੀਕ ਹੈ, ਮੇਰੀ ਨਾਰਾਜ਼ਗੀ ਬੀਜੇਪੀ ਨਾਲ ਸੀ, ਮੈਂ ਬੀਜੇਪੀ ਦੀ ਕਾਰਜਕਰਤਾ ਮੈਂ ਇਸਤੀਫਾ ਵੀ ਉੱਥੇ ਦਿੱਤਾ।
ਹੂੰ ਹਾਂ ਹੂੰ ਹੂੰ ਹੂੰ
ਮੈਂ ਤਾਂ ਕਹਿ ਰਹੀ ਸੀ ਕਿ ਮੈਨੂੰ ਕਿਤੇ ਹੋਰ ਭੇਜ ਦਿਓ, ਮੈਂ ਪ੍ਰਚਾਰ ਨਹੀਂ ਕਰਾਂਗੀ, ਕਿ ਮੈਂ ਜਿਹਦੇ ਲਈ ਇਹ ਮੇਰੀ ਮੇਰੀ ਆਪਣੀ ਇੱਛਾ ਹੈ।
ਹੂੰ ਹੂੰ
ਇਸ ਆਜ਼ਾਦ ਭਾਰਤ 'ਚ ਸਭ ਦੀ ਆਪਣੀ ਇੱਛਾ ਹੈ, ਤੁਹਾਡੀ ਆਪਣੀ ਇੱਛਾ ਹੈ, ਆਪਣੇ ਮਰਜ਼ੀ ਨਾਲ ਤੁਸੀਂ ਕੱਪੜੇ ਪਾ ਸਕਦੇ ਹੋ, ਮਰਜ਼ੀ ਨਾਲ ਰਹਿ ਸਕਦੇ ਹੋ, ਮਰਜ਼ੀ ਖਾ ਸਕਦੇ ਹੋ, ਤੁਹਾਨੂੰ ਕੋਈ ਬੰਦਿਸ਼ ਨਹੀਂ ਬਣਾ ਸਕਦਾ, ਤੁਹਾਨੂੰ ਬੰਦ ਤੁਹਾਨੂੰ ਬੰਦ ਹੀ ਨਹੀਂ ਕਰ ਸਕਦਾ ਕੋਈ ਵੀ, ਹੈ ਨਾ, ਕਿ ਤੁਹਾਨੂੰ ਕਰਨਾ ਹੀ ਪੈਣਾ।
ਹੂੰ ਹੂੰ ਹੂੰ
ਇਹ ਤਾਂ ਇਵਨ ਜੌਬ 'ਚ ਨਹੀਂ ਹੁੰਦਾ ਹੁਣ ਤਾਂ, ਤੁਸੀਂ ਕਿਤੇ ਸੈਲਰੀ ਲੈਂਦੇ ਹੋ ਨਾ, ਉੱਥੇ ਨਹੀਂ ਹੁੰਦਾ।
ਹੂੰ ਹੂੰ
ਤੇ ਮੇਰੀ ਨਹੀਂ ਸੀ ਇੱਛਾ, ਮੈਂ ਨਹੀਂ ਕਰਨਾ ਚਾਹੁੰਦੀ ਸੀ ਪ੍ਰਚਾਰ, ਕਿਉਂਕਿ ਮੈਂ ਵਿਰੋਧ ਕੀਤਾ ਉਹਦਾ, ਸਭ ਤੋਂ ਵਿਰੋਧ ਮੈਂ ਹੀ ਕੀਤਾ।
ਹੂੰ ਫਿਰ ਹੁਣ ਤੁਸੀਂ ਤੇ ਹੁਣ ਤੁਸੀਂ ਕਦੋਂ ਬੀਜੇਪੀ ਦਾ ਕਦੋਂ ਭੰਡੀ ਪ੍ਰਚਾਰ ਕਰ ਰਹੇ ਹੈਗੇ ਹੋ? ਜਦ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਮੈਂ ਕਰ ਹੀ ਨਹੀਂ ਸਕਦੀ ਪ੍ਰਚਾਰ ਉਹਨਾਂ ਦਾ, ਤੇ ਤੁਸੀਂ ਬੀਜੇਪੀ ਖਿਲਾਫ ਕਿਉਂ ਹੋਏ ਪਏ ਹੋ? ਤੁਸੀਂ ਹਟ ਜਾਓ, ਪ੍ਰੋਪਰ ਤਰੀਕੇ ਨਾਲ ਹਟ ਜਾਓ ਫਿਰ।
ਮੈਂ ਤਾਂ ਹਟੀ ਪਈ ਹਾਂ।
ਹੂੰ, ਫਿਰ ਹੁਣ ਤੁਸੀਂ ਇੰਟਰਵਿਊਆਂ ਕਦੋਂ ਦੇ ਰਹੇ ਹੋ ਤੁਸੀਂ ਖੁੱਲੇ?
ਨਹੀਂ, ਇੰਟਰਵਿਊ ਤੁਸੀਂ ਜਦੋਂ ਦੇਖੋ, ਹਰ ਕਿਸੇ ਦਾ ਰਾਈਟ ਹੈ ਆਪਣੀ ਗੱਲ ਰੱਖਣ ਦਾ, ਹਰ ਕਿਸੇ ਦਾ ਰਾਈਟ ਹੈ ਆਪਣੀ ਗੱਲ ਰੱਖਣ ਦਾ, ਹਰ ਕਿਸੇ ਦਾ।
ਹੂੰ ਤੁਸੀਂ ਗੱਲ ਵੀ ਨਹੀਂ ਦੱਸ ਰਹੇ ਹੋ, ਕਹਿ ਰਹੇ ਹੋ।
ਦੱਸ ਤਾਂ ਦਿੱਤੀ ਮੈਂ ਤੁਹਾਨੂੰ, ਮੈਂ ਤਾਂ ਆ ਕੇ ਖੁਦ ਵੀਡੀਓ ਡਾਲ ਕੇ ਬੋਲੀ ਹਾਂ, ਮੈਂ ਮੈਂ ਤਾਂ ਵੀਡੀਓ ਡਾਲ ਕੇ ਬੋਲੀ ਔਰ ਮੇਰਾ ਰਾਈਟ ਹੈ, ਕਿਉਂ ਨਾ ਦੱਸਾਂ ਮੈਂ।
ਹੂੰ ਹੂੰ ਹੂੰ
ਜਦੋਂ ਪ੍ਰਚਾਰ ਕੀਤਾ, ਮੈਂ ਰੌਲਾ ਪਾ ਪਾ ਕੇ ਪ੍ਰਚਾਰ ਕੀਤਾ, ਤਾਂ ਜੇ ਛੱਡਾ ਤਾਂ ਪਤਾ ਵੀ ਲੱਗਣਾ ਛੱਡੀ ਹੈ।
ਹੂੰ
ਲੱਗਣਾ ਚਾਹੀਦਾ ਨਾ ਪਤਾ। ਕੱਲ ਨੂੰ ਮੈਂ ਅੰਡਰਗਰਾਉਂਡ ਹੋ ਜਾਵਾਂ, ਕਿਸੇ ਨੂੰ ਕੁਝ ਪਤਾ ਨਹੀਂ ਲੱਗੇ, ਫਿਰ ਤਾਂ ਸੌ ਬਾਤਾਂ ਬਣਦੀਆਂ, ਸੌ ਗੱਲਾਂ। ਐਟਲੀਸਟ ਜਨਤਾ ਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ ਛੱਡੀ ਕਿਉਂ ਬੀਜੇਪੀ ਮੈਂ।
ਹੂੰ
ਬਾਅਦ ਚ ਮੈਂ ਨਹੀਂ ਚਾਹੁੰਦੀ ਨਾ ਬਾਅਦ ਚ ਇਹ ਲਿਖ ਕੇ ਆਵੇ ਕਿ ਆਰਤੀ ਜੀ ਨੇ ਇਹ ਕੀਤਾ ਸੀ ਤਾਂ ਕੱਢ ਦਿੱਤਾ। ਇਹ ਪਤਾ ਲੱਗਣਾ ਚਾਹੀਦਾ ਆਰਤੀ ਨੇ ਖੁਦ ਛੱਡੀ ਹੈ, ਆਰਤੀ ਨੂੰ ਕੱਢਿਆ ਨਹੀਂ, ਆਰਤੀ ਨੇ ਛੱਡੀ ਹੈ ਪਾਰਟੀ।
ਹੂੰ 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 ਮਤਲਬ ਤੁਸ ਤੁਹਾਡਾ ਕਹਿਣਾ ਹੈ ਕਿ ਦੂਸਰੇ ਬੰਦੇ ਨੂੰ, ਆਊਟਸਾਈਡਰ ਨੂੰ ਲਿਆ ਕੇ ਪਾਰਟੀ ਦੇ ਵਿੱਚ ਬਿਠਾਇਆ, ਮੈਂ ਉਸ ਦਾ ਪ੍ਰਚਾਰ ਨਹੀਂ ਕਰ ਸਕਦੀ। ਜੇਕਰ ਤੁਸੀਂ, ਕਿਉਂ ਚਲੋ ਤੁਸੀਂ ਗੱਲ ਕਹਿ ਰਹੇ ਹੋ ਤੁਹਾਡੀ ਮੰਨਦੇ ਵੀ ਨਹੀਂ, ਜੇਕਰ ਹੋਰ ਕੋਈ ਬੰਦਾ ਫਿਰ ਦੁਬਾਰਾ ਤੋਂ ਆਉਂਦਾ ਹੈ, ਫਿਰ ਵੀ ਤੁਸੀਂ ਪਾਰਟੀ ਛੱਡ ਜਾਓਗੇ ਇਦਾਂ ਹੀ?
ਨਹੀਂ, ਪਾਰਟੀ ਤੇ ਮੈਂ ਛੱਡ ਹੀ ਚੁੱਕੀ ਹਾਂ, ਹੁਣ ਕੀ ਛੱਡਾਂਗੀ?
ਜੇਕਰ ਦੁਬਾਰਾ ਤੁਸੀਂ ਜਾਂਦੇ ਹੋ?
ਮੈਂ ਕਿਉਂ ਜਾਵਾਂ?
ਹੂੰ
ਕਿਉਂ ਜਾਵਾਂ? ਮੈਂ ਕਿਹਾ ਤੁਹਾਨੂੰ ਕਿ ਮੈਂ ਜਾਵਾਂਗੀ?
ਤੁਹਾਡੇ ਹੀ ਪਾਰਟੀ ਦੇ ਵੱਡੇ ਲੀਡਰ ਕਹਿੰਦੇ ਨੇ, ਕਹਿੰਦੇ ਟਿਕਟ ਚਾਹੀਦੀ ਸੀਗੀ ਜਿਸ ਕਾਰਨ ਵਿਰੋਧ ਕਰ ਦਿੱਤਾ, ਟਿਕਟ ਚਾਹੀਦੀ ਸੀਗੀ।
ਉਹਨਾਂ ਨੂੰ ਕੋਈ ਚੀਜ਼ ਪ੍ਰੂਫ ਕਰ ਦੇਣ ਕਿ ਮੈਂ ਟਿਕਟ ਲਈ ਵਿਰੋਧ ਕੀਤਾ ਹੈ, ਔਰ ਮੈਂ ਪ੍ਰੂਫ ਕਰਾਂਗੀ ਕਿ ਮੈਂ ਕਿਹਦੇ ਲਈ ਵਿਰੋਧ ਕੀਤਾ ਹੈ।
ਹੂੰ
ਉਹਨਾਂ ਨੂੰ ਕਹੋ ਇਹ ਪ੍ਰੂਫ ਕਰ ਦੇਣ। ਇਹ ਤਾਂ ਦੇਖੋ, ਜਦੋਂ ਪਾਰਟੀ ਕੋਲ ਕੁਝ ਨਹੀਂ ਹੁੰਦਾ ਤਾਂ ਪਾਰਟੀ ਸਟੇਟਮੈਂਟ ਐਦਾਂ ਦੀ ਦਿੰਦੀ ਹੈ, ਅੱਜ ਤੱਕ ਦਿੰਦੀ ਆਈ ਹੈ।
ਤੁਹਾਡ ਹੂੰ
ਫਿਰ ਮੈਂ ਪਾਰਟੀ ਦੇ ਬੜੇ ਲੀਡਰਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਮੇਰਾ ਮੂੰਹ ਨਾ ਖੁਲਵਾਇਓ, ਗੱਲ ਬਹੁਤ ਸਾਰੀ ਬਾਹਰ ਆਣੀ ਹੈ ਵਿਦ ਪ੍ਰੂਫ।
ਹੂੰ ਹੂੰ ਕਿਹੜੀਆਂ ਗੱਲ ਤੁਸੀਂ ਦੱਸ ਦਿਓ, ਜਦ ਤੁਸੀਂ ਦੱਸਣ ਹੀ ਲੱਗੇ ਹੋ ਤਾਂ।
ਨਹੀਂ, ਮੈਨੂੰ ਮੈਨੂੰ ਮੈਂ ਜਿਸ ਘਰ 'ਚ ਰਹਿੰਦੀ ਹਾਂ, ਮੈਂ ਉਹਦੇ ਖਿਲਾਫ ਨਹੀਂ ਬੋਲਣਾ ਚਾਹੁੰਦੀ। ਮੈਂ ਰਹੀ ਹਾਂ ਉੱਥੇ, ਰਹਿ ਕੇ ਆਈ ਹਾਂ ਨਾ, ਕੰਮ ਕੀਤਾ ਹੈ ਨਾ।
ਹੂੰ
ਉਹ ਨੇਚਰ 'ਚ ਨਹੀਂ ਹੈ ਮੇਰੇ, ਉਹ ਨੇਚਰ 'ਚ ਨਹੀਂ ਹੈ ਮੇਰੇ।
ਹੂੰ
ਮੈਨੂੰ ਚੀਜ਼ ਪਸੰਦ ਨਹੀਂ ਆਈ, ਮੈਂ ਹਟ ਗਈ ਪਿੱਛੇ।
ਹੂੰ ਹੁਣ ਤੁ
ਜੇ ਜ਼ਿਆਦਾ ਹੋਇਆ ਤੇ ਪਏਗੀ ਲੋੜ, ਦੱਸ ਵੀ ਦਵਾਂਗੇ।
ਹੁਣ ਤੁਸੀਂ ਕੀ ਚਾਹੁੰਦੇ ਕੀ ਹੈਗੇ ਹੋ?
ਮੈਂ ਕੁਝ ਵੀ ਨਹੀਂ ਚਾਹੁੰਦੀ, ਮੈਂ ਬੈਠੀ ਹਾਂ ਆਰਾਮ ਨਾਲ।
ਹੂੰ
ਇੰਟਰਵਿਊ ਲੈਣ ਤੁਸੀਂ ਆਏ ਹੋ ਮੇਰੇ ਕੋਲ।
ਹੂੰ ਤੁਹਾਨੂੰ ਤੁ- ਤੁਸੀਂ ਕਹਿ ਰਹੇ ਹੋ ਨਾਰਾਜ਼ਗੀ ਮੇਰੀ ਸਿੱਧੀ ਸਿੱਧੀ ਬੀਜੇਪੀ ਦੇ ਨਾਲ ਹੈਗੀ ਹੈ, ਪਾਰਟੀ ਦੇ ਨਾਲ ਮੇਰੀ ਨਾਰਾਜ਼ਗੀ ਹੈਗੀ ਹੈ। ਕੀ ਸੁਸ਼ੀਲ ਕੁਮਾਰ ਰਿੰਕੂ ਦੇ ਜਾਣ ਦੇ ਨਾਲ ਜਾਂ ਫਿਰ ਸ਼ੀਤਲ ਅੰਗੁਰਾਲ ਹੋਰਾਂ ਦੇ ਜਾਣ ਦੇ ਨਾਲ ਨਾਰਾਜ਼ਗੀ ਹੈਗੀ ਜਾਂ ਫਿਰ ਹੋਰ ਕੋਈ ਵੀ ਕਾਰਨ ਹੈਗੇ ਨੇ ਇਸ ਤੋਂ ਇਲਾਵਾ?
ਨਹੀਂ, ਸ਼ੀਤਲ ਅੰਗੁਰਾਲ ਜੀ ਕੈਂਡੀਡੇਟ ਨਹੀਂ ਹੈ। ਮੈਂ ਸਿਰਫ ਪਾਰਟੀ ਨੇ ਇੱਕ ਹੀ ਗੱਲ ਕਹੀ ਸੀ। ਪਾਰਟੀ ਨੇ ਇਹ ਕਿਹਾ ਸੀ ਕਿ ਜਦੋਂ ਆਪਾਂ ਇਹਨਾਂ ਦੀ ਜੁਆਇਨਿੰਗ ਹੋਈ ਸੀ, ਚਲੋ ਵਧੀਆ ਗੱਲ ਹੈ, ਪਰਿਵਾਰ ਵੱਧ ਰਿਹਾ।
ਹੂੰ
ਸਾਨੂੰ ਇਹ ਮੈਂ ਅਸੀਂ ਇਹ ਕਿਹਾ ਸੀ ਕਿ ਦੇਖੋ, ਅਸੀਂ ਨਹੀਂ ਕਰ ਸਕਦੇ। ਮੈਂ ਆਪਣੀ ਗੱਲ ਕਹੀ ਸੀ, ਮੈਨੂੰ ਔਰਾਂ ਦਾ ਨਹੀਂ ਪਤਾ, ਕਿ ਮੈਂ ਨਹੀਂ ਕਰ ਸਕਦੀ। ਮੇਰੀ ਮੈਂ ਜਿੱਦਾਂ ਦੀ ਫਰੰਟ ਤੇ ਉੱਦਾਂ ਦੀ ਬੈਕ ਤੇ ਆ।
ਹੂੰ
ਮੈਂ ਪ੍ਰਚਾਰ ਨਹੀਂ ਕਰ ਸਕਾਂਗੀ। ਮੈਂ ਲੋਕਾਂ ਨੂੰ ਦੇਖੋ, ਮੈਂ ਲੋਕਾਂ ਦੇ ਗਲੀ ਗਲੀ 'ਚ ਜਾ ਕੇ ਮੈਂ ਲੋਕਾਂ ਨਾਲ ਮਿਲੀ ਆ, ਮੈਂ ਕਈ ਭੈਣਾਂ ਨਾਲ ਮਿਲੀ ਆ, ਤਕਲੀਫਾਂ ਵੀ ਕਈ ਚੀਜ਼ਾਂ।
ਹੂੰ
ਅਸੀਂ ਜਦੋਂ ਕਿਤੇ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਨੈਗੇਟਿਵ ਗੱਲਾਂ ਵੀ ਆਉਂਦੀਆਂ, ਦੂਜੀ ਪਾਰਟੀ ਦੀ ਆਉਂਦੀ ਆਉਂਦੀ ਮੌਜੂਦਾ ਪਾਰਟੀ ਦੀ। ਕੰਮ ਹੀ ਪ੍ਰਚਾਰ ਕਰਨ ਦਾ ਤਰੀਕਾ ਹੀ ਹੁੰਦਾ ਪਾਰਟੀ ਦਾ, ਹੈ ਨਾ? ਤੇ ਜਦੋਂ ਮੈਂ ਉਹਨਾਂ ਖਿਲਾਫ ਨੈਗੇਟਿਵ ਬੋਲਦੀ ਰਹੀ ਹਾਂ ਤਾਂ ਮੈਂ ਕਿੱਦਾਂ ਜਾ ਕੇ ਭੈਣਾਂ ਨੂੰ ਕਹਾਂਗੀ, ਭੈਣਾਂ ਤੁਸੀਂ ਵੋਟ ਪਾ ਦਿਓ? ਉਹਨਾਂ ਨੇ ਕਹਿਣਾ, ਦੀਦੀ ਕੱਲ੍ਹ ਤੁਸੀਂ ਕਹਿ ਰਹੇ ਸੀ ਕਿ ਇਹ ਕੰਮ ਨਹੀਂ ਕਰਦੇ, ਅੱਜ ਇਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦੇਣਾ।
ਹੂੰ ਹੂੰ ਤੁਸੀਂ ਅਹ, ਪਾਰਟੀ ਪਾਰਟੀ ਨੇ ਤੁਹਾਡਾ ਦਿਲ ਦੁਖਾਇਆ ਹੈ?
ਦਿਲ ਪਾਰਟੀ ਨੇ ਦੁਖਾਇਆ, ਹੋਰ ਕਿਹਨੇ ਦੁਖਾਇਆ? ਮੇਰੇ ਸੁਸ਼ੀਲ ਰਿੰਕੂ ਨੂੰ ਤਾਂ ਮੈਂ ਜਾਣਦੀ ਨਹੀਂ ਕੁਝ ਵੀ।
ਹੂੰ ਤੁਸੀਂ ਸਮਝਦੇ ਸਮ- ਸਮਝਦੇ ਹੋ ਤੁਸੀਂ ਦਿਲ ਦੁਖਾਇਆ ਤੁਹਾਡਾ?
ਦੁਖਾਇਆ, ਬਿਲਕੁਲ ਦੁਖਾਇਆ।
ਤੁਹਾਨੂੰ ਲੱਗਦਾ ਹੈ ਤੁਹਾਡੇ ਜਾਣ ਦੇ ਨਾਲ ਪਾਰਟੀ ਨੂੰ ਕੋਈ ਫਰਕ ਪੜੇ ਪਵੇਗਾ ਜਲੰਧਰ ਦੇ?
ਇਹ ਤਾਂ ਪਾਰਟੀ ਜਾਣਦੀ ਹੈ ਤੇ ਜਨਤਾ ਜਾਣਦੀ ਹੈ ਤੇ ਮੌਕਾ ਦੱਸੂਗਾ ਫਰਕ ਪਊਗਾ ਨਹੀਂ ਪਊਗਾ।
ਤੁਹਾਡੀ ਪਾਰਟੀ ਦੇ ਲੀਡਰਾਂ ਨੇ ਹੁਣ ਮਿਲ ਕੇ ਤੁਹਾਡੀ ਜਗ੍ਹਾ ਕਿਸੇ ਹੋਰ ਨੂੰ ਰੱਖ ਦਿੱਤਾ, ਤੁਸੀਂ ਸੁਣ ਲਈ ਹੋਣੀ ਖਬਰ।
ਦੇਖੋ, ਇਹ ਇਹ ਮੈਂ ਸੁਣ ਲਈ ਖਬਰ, ਹਾਂ ਮੈਨੂੰ ਪਤਾ ਹੈ, ਉਹ ਮੇਰੀ ਜਨਰਲ ਸੈਕਟਰੀ ਸੀ।
ਹੂੰ
ਠੀਕ ਹੈ, ਰੱਖ ਦਿੱਤਾ ਪਾਰਟੀ ਨੇ, ਚੱਲਣਾ ਚਲਤੇ ਰਹਿਣਾ। ਮੈਂ ਵੀ ਨਹੀਂ ਰੁਕਣਾ, ਉਹਨਾਂ ਨੇ ਵੀ ਰੁਕਣਾ, ਸਭ ਨੇ ਆਗੇ ਵਧਣਾ ਹੁੰਦਾ ਹੈ।
ਹੂੰ ਹੂੰ
ਜ਼ਿੰਦਗੀ ਦਾ ਨਾਮ ਹੀ बढ़ना ਭਾਈ।
ਹੂੰ ਤੇ ਹੁਣ ਤੁਸੀਂ ਕੀ ਸੋਚ ਰਹੇ ਹੋ? ਕੋਈ ਦੂਸਰੀ ਪਾਰਟੀ ਤੇ ਦੇ ਵਿੱਚ ਤੁਸੀਂ ਸੋਚ ਰਹੇ ਹੋ ਕਿ ਜਾਣਾ?
ਦੇਖੋ, ਅਜੇ ਤੱਕ ਤਾਂ ਮੈਂ ਹੁਣ ਤੱਕ ਤਾਂ ਮੇਰੀ ਕੋਈ ਵਿਚਾਰਧਾਰਾ ਇੱਦਾਂ ਦੀ ਨਹੀਂ ਹੈ, ਪਰ ਜਿਸ ਤਰੀਕੇ ਨਾਲ ਅਗਰ ਬੀਜੇਪੀ ਦੀ ਸਟੇਟਮੈਂਟ ਇੱਦਾਂ ਦੀ ਆਈ ਤਾਂ ਮੈਨੂੰ ਕੋਈ ਸਟ੍ਰਿਕਟ ਕਦਮ ਲੈਣ ਤੇ ਮੈਨੂੰ ਮਜਬੂਰ ਹੋਣਾ ਪਊਗਾ। ਕੀ ਕਰਾਂ?
ਹੂੰ ਕਿਸ ਤਰੀਕੇ ਦਾ ਕਦਮ ਹੋਵੇਗਾ? ਪਾਰਟੀ ਕੋਈ ਜਾਂ ਫਿਰ ਤੁਸੀਂ ਅਹ, ਵਿਰੋਧ ਹੀ ਕਰੋਗੇ?
ਤੇ ਪਾਰਟੀ ਨੂੰ ਮੈਂ ਕੀ ਵਿਰੋਧ ਕਰਨਾ?
ਹੂੰ
ਜਿਨ੍ਹਾਂ ਨੇ ਵਿਰੋਧ ਕਰਨਾ ਉਹਨਾਂ ਨੇ ਕਰ ਹੀ ਲੈਣਾ।
ਚਲੋ।
ਮੈਂ ਗਲਤ ਦਾ ਵਿਰੋਧ ਕਰਦੀ ਆਈ ਹਾਂ, ਅੱਗੇ ਵੀ ਕੀਤਾ, ਹੁਣ ਵੀ ਕਰਾਂਗੀ।
ਹੂੰ
ਗਲਤ ਲਈ ਬੋਲਣਾ ਸਹੀ ਗੱਲ ਹੈ, ਮੈਨੂੰ ਲੱਗਦਾ ਬੋਲਣਾ ਚਾਹੀਦਾ ਆਪਾਂ ਨੂੰ।
ਹੂੰ ਠੀਕ ਹੈ। ਤੁਸੀਂ ਤੁਸੀਂ ਕਹਿ ਰਹੇ ਹੋ ਕਿ ਮੈਂ ਬਹੁਤ ਨਾਰਾਜ਼ ਹੈਗੀ ਹਾਂ, ਪਾਰਟੀ ਨੇ ਜਿਵੇਂ ਵੀ ਮਤਲਬ ਆਊਟ ਆਊਟਸਾਈਡਰ ਨੂੰ ਲਿਆ ਕੇ ਰੱਖਿਆ ਹੈਗਾ ਹੈ। ਜੇਕਰ ਕੋਈ ਦੂਸਰਾ ਬੰਦਾ ਲਿਆ ਕੇ ਰੱਖਦੇ ਕਿਸੇ ਹੋਰ ਸਟੇਟ ਤੋਂ ਜਾਂ ਫਿਰ ਕਿਸੇ ਹੋਰ ਜਗ੍ਹਾ ਤੋਂ, ਫਿਰ ਤੁਸੀਂ ਖੁਸ਼ ਰਹਿਣਾ ਸੀਗਾ?
ਮੈਂ ਫਿਰ ਤੁਹਾਨੂੰ ਇਹ ਗੱਲ ਕਹਿ ਰਹੀ ਕਿ ਮੈਂ ਜਿਹਨਾਂ ਲਈ ਮੇਰੀ ਅੰਦਰ ਆਤਮਾ ਨਹੀਂ ਮੰਨ ਰਹੀ ਸੀ, ਜਿਹੜੀ ਮੇਰੀ ਆਤਮਾ ਹੈ ਨਾ ਅੰਦਰ ਆਤਮਾ, ਜਿਹਨੂੰ ਇਨਸਾਨ, ਹਰ ਇਨਸਾਨ ਦੇ ਅੰਦਰ ਇੱਕ ਆਤਮਾ ਹੁੰਦੀ ਹੈ, ਹੁੰਦੀ ਹੈ ਨਾ, ਜਿਹਨੂੰ ਕਹਿੰਦੇ ਜੇ ਉਹ ਜ਼ਿੰਦਾ ਰਵੇ ਤਾਂ ਬਹੁਤ ਕੁਝ ਹੁੰਦਾ ਸੀ।
ਹੂੰ ਹੂੰ ਹੂੰ
ਫਿਰ ਸਾਡੇ ਇੱਕ ਇਨਸਾਨ ਹੈਗੇ ਆ, ਜਿਸ ਦਿਨ ਉਹ ਮਰ ਜਾਂਦੀ ਅਸੀਂ ਇਨਸਾਨ ਨਹੀਂ ਰਹਿੰਦੇ ਫਿਰ।
ਹੂੰ
ਮੈਨੂੰ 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 ਵੈਸੇ ਮੈਂ ਇੱਕ ਇੱਕ ਇਮੈਜੀਨੇਸ਼ਨ ਕਰ ਰਹੀ ਹਾਂ ਕਿ ਜਿਨ੍ਹਾਂ ਲਈ ਮੈਂ ਜਿਨ੍ਹਾਂ ਲੋਕਾਂ ਦੇ ਵਿੱਚ ਵਿੱਚ ਜਾ ਕੇ ਮੈਂ, ਤੁਸੀਂ ਮੇਰੀ ਪੇਜ ਚੈੱਕ ਕੀਤਾ ਹੋਣਾ ਜੇ ਫੇਸਬੁੱਕ ਦਾ, ਮੈਂ ਬਹੁਤ ਮਹਿਲਾਵਾਂ ਨਾਲ ਮਿਲੀ ਹਾਂ, ਬਹੁਤ ਜ਼ਿਆਦਾ।
ਬਿਲਕੁਲ। ਹੂੰ
I think ਹੁਣ ਸੱਤਰ ਅੱਸੀ ਮਹਿਲਾਵਾਂ ਜੁਆਇਨ ਕਰਵਾਉਣੀ ਸੀ ਪਿੱਛੇ ਆ ਕੇ, ਮੈਂ ਬਾਹਰ ਗਈ ਹੋਈ ਸੀ ਚਾਰ ਪੰਜ ਦਿਨ ਲਈ, ਮੈਂ ਜੁਆਇਨ ਕਰਵਾਉਣੀ ਸੀ।
ਹੂੰ ਹੂੰ ਹੂੰ
ਮੈਨੂੰ ਇਹ ਸੀ ਕਿ ਮੈਂ ਇਹ ਗੱਲ ਸ਼ੁਰੂ ਤੋਂ ਕਹਿੰਦੀ ਆਈ, ਜਦੋਂ ਇਹਨਾਂ ਨੂੰ ਲੈ ਕੇ ਆਇਆ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਸਰ ਮੈਂ ਕਿੱਦਾਂ ਪ੍ਰਚਾਰ ਕਰਾਂਗੀ। ਮੈਂ ਆਪਣੇ ਸੀਨੀਅਰਸ ਨੂੰ ਕਿਹਾ ਯਾਰ ਮੈਂ ਕਿੱਦਾਂ ਪ੍ਰਚਾਰ, ਮੈਂ ਨਹੀਂ ਜਾ ਵੋਟ, ਮੈਂ ਪ੍ਰਧਾਨ ਸੀ, ਮੈਨੂੰ ਜਾਣਾ ਪੈਣਾ ਸੀ ਵੋਟ ਮੰਗਣ, ਪ੍ਰੋਟੋਕਾਲ ਸੀ ਮਹਿਲਾ ਮੋਰਚਾ ਦਾ।
ਹੂੰ ਹੂੰ ਹੂੰ
ਜੇ ਮੈਂ ਨਹੀਂ ਜਾਂਦੀ ਤਾਂ ਇਹਨਾਂ ਨੇ ਕਹਿਣਾ ਸੀ ਵੀ ਮਹਿਲਾ ਮੋਰਚਾ ਕੰਮ ਨਹੀਂ ਕਰਦੀ, ਤੇ ਮੇਰੇ ਲਈ ਤਾਂ ਨੁਕਸਾਨ ਦੋਨੋਂ ਪਾਸੇ ਸੀ ਨਾ।
ਹੂੰ ਹੂੰ
ਮੈਂ ਇੰਨੀ ਮਿਹਨਤ ਕੀਤੀ, ਮੈਂ ਨੁਕਸਾਨ ਕਿਉਂ ਭਰਾਂ ਆਪਣਾ?
ਹੂੰ
ਤੇ ਮੈਂ ਖੁੱਲ ਕੇ ਸਾਹਮਣੇ ਆਈ ਫਿਰ।
ਹੂੰ ਤੁਸੀਂ ਇਮੋਸ਼ਨਲੀ ਜੁੜੇ ਲੱਗਦੇ ਹੋ ਪਾਰਟੀ ਦੇ ਨਾਲ ਕਾਫੀ।
ਬਹੁਤ ਬਹੁਤ ਜ਼ਿਆਦਾ।
ਹੂੰ
ਵਕਤ ਆਏਗਾ ਬਤਾਏਂਗੇ।
ਹੂੰ ਅੱਖਾਂ ਦੱਸ ਰਹੀਆਂ ਨੇ ਤੁਹਾਡੀਆਂ। ਬਿਲਕੁਲ। ਅੱਛਾ, ਤੁਸੀਂ ਤੁਸੀਂ ਮਤਲਬ ਕਹਿ ਰਹੇ ਹੋ ਕਿ ਮੈਨੂੰ ਮੇਰਾ ਜਿਹੜਾ ਹੈਗਾ ਹੈ ਇਮੋਸ਼ਨਲੀ ਨਹੀਂ ਮੈਂ ਜੁੜੀ ਹੋਈ ਸੀ, ਪਰ ਪਾਰਟੀ ਨੇ ਮੇਰੇ ਨਾਲ ਸਹੀ ਨਹੀਂ ਕੀਤਾ। ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਪਾਰਟੀ ਦਾ ਫਿਊਚਰ ਕਿਵੇਂ ਹੁਣ ਅ, ਅੱਗੇ ਵਧੇਗਾ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਜੋ ਇਮੋਸ਼ਨਲੀ ਜੁੜੇ ਹੈਗੇ ਨੇ, ਪਾਰਟੀ ਉਹਨਾਂ ਦਾ ਸਾਥ ਨਹੀਂ ਦਿੰਦੀ, ਉਹਨਾਂ ਨੂੰ ਪਿੱਛੇ ਛੱਡ ਦਿੰਦੀ ਹੈ। ਕੀ ਲੱਗਦਾ ਹੈ ਪਾਰਟੀ?
ਮੈਨੂੰ ਨਹੀਂ ਪਤਾ ਔਰਾਂ ਦਾ ਕੀ ਸਾਥ ਦਿੰਦੀ ਨਹੀਂ ਦਿੰਦੀ, ਕੀ ਹੁੰਦਾ, ਮੈਨੂੰ ਆਪਣਾ ਪਤਾ।
ਹੂੰ
ਜਿੰਨਾ ਕੰਮ ਮੈਂ ਕੀਤਾ ਪਾਰਟੀ ਲਈ, I think ਤਿੰਨ ਤੋਂ ਚਾਰ ਮਹੀਨੇ ਚ ਮੈਂ ਇਸ ਪਾਰਟੀ ਲਈ ਦਿਨ ਰਾਤ ਇੱਕ ਕਰਤਾ, ਆਪਣਾ ਕੰਮ ਛੱਡਿਆ, ਲਾਸ ਚ ਗਈ।
ਹੂੰ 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 ਹੂੰ
ਪਾਰਟੀ ਨੇ ਕੀ ਕੀਤਾ? ਇੱਕ ਵਾਰੀ ਕੋਸ਼ਿਸ਼ ਨਹੀਂ ਕੀਤੀ ਮਨਾਉਣ ਦੀ। ਮੈਂ ਕੀ ਲਾਈਫ ਗਲਤ ਪਾਇਆ ਸੀ ਮੈਨੂੰ ਦੱਸੋ, ਮੈਂ ਕੀ ਲਾਈਫ 'ਚ ਗਲਤ ਬੋਲੀ ਸੀ?
ਹੂੰ
ਮੈਂ ਆ ਕੇ ਸਿਰਫ ਇੰਨੀ ਗੱਲ ਬੋਲੀ ਸੀ ਕਿ ਮੈਂ ਪ੍ਰਚਾਰ ਨਹੀਂ ਕਰ ਸਕਦੀ, ਇਸ ਲਈ ਅਸਤੀਫਾ ਦੇ ਰਹੀ ਹਾਂ।
ਹੂੰ ਹੂੰ
ਤੇ ਇਹਨਾਂ ਨੇ ਕੀ ਕੀਤਾ? ਦੋ ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਪ੍ਰਧਾਨ ਲਾਤੀ।
ਹੂੰ
ਇਹ ਬੁੱਕਤ ਪਾਈ ਇਹਨਾਂ ਨੇ। ਜਿਸ ਜਿਸ ਨੇ ਪਾਰਟੀ ਨੂੰ ਇੰਨਾ ਸਟੈਂਡ ਕੀਤਾ, ਤੁਸੀਂ ਤੁਹਾਨੂੰ ਅੱਜ ਤੱਕ ਦੱਸੋ ਮੈਨੂੰ, ਮੈਂ ਮਹਿਲਾ ਮੋਰਚਾ ਤੁਹਾਨੂੰ ਨਜ਼ਰ ਆਈ ਨਹੀਂ ਸਟਰੋਂਗ ਕਦੀ? ਇੰਨੇ ਇਹਨਾਂ ਦੇ ਧਰਨੇ ਹੁੰਦੇ ਸੀ, ਜਦ ਮੈਂ ਪ੍ਰਧਾਨ ਲੱਗੀ ਉਸ ਤੋਂ ਬਾਅਦ ਹੀ ਹੋਇਆ ਕਿ ਕੰਮ ਕੀਤਾ।
ਹੂੰ
ਜਿਨ੍ਹਾਂ ਲੋਕਾਂ ਲਈ ਮੈਂ ਹਮੇਸ਼ਾ ਖੜੀ ਰਹੀ ਸੀ, ਉਹ ਮੇਰੇ ਲਈ ਖੜੇ ਹੋਏ ਇੱਕ ਫੋਨ ਤੇ।
ਹੂੰ ਪ੍ਰਧਾਨ ਜੀ ਨਾਲ ਤੁਹਾਡੀ ਗੱਲ ਨਹੀਂ ਹੋਈ ਇਸ ਬਾਬਤ ਅ, ਕਿ ਤੁਸੀਂ ਗਲਤ ਕਰ ਰਹੇ ਹੋ ਤੁਸੀਂ ਬੰਦਾ?
ਪ੍ਰਧਾਨ ਜੀ ਨੂੰ ਮੈਂ ਸੁਸ਼ੀਲ ਸ਼ਰਮਾ ਜੀ ਨੂੰ ਪੁੱਛਣਾ ਚਾਹਾਂਗੀ ਕਿ ਤੁਸੀਂ ਆਪਣੇ ਮੋਰਚੇ ਲਈ ਕਦ ਸਟੈਂਡ ਲਿਆ, ਮੈਨੂੰ ਦੱਸ ਦਿਓ। ਅੱਜ ਤੱਕ ਸਟੈਂਡ ਨਹੀਂ ਲਿਆ ਤੁਸੀਂ, ਅੱਜ ਤੱਕ ਨਹੀਂ।
ਤੇ ਅੱਜ ਤੁਸੀਂ ਗੱਲਾਂ ਕਰਦੇ ਹੋ। ਮੇਰਾ ਮੂੰਹ ਨਾ ਖੁਲਵਾਓ, ਗੱਲਾਂ ਬਹੁਤ ਵਧਣੀ ਹੈ।
ਹੂੰ
ਭਲਾ ਹੈ ਕਿ ਆਪਾਂ ਇੱਥੇ ਚੁੱਪ ਕਰ ਜਾਈਏ।
ਤੁਸੀਂ ਉੱਪਰ ਲੈਵਲ ਤੱਕ ਗਏ ਸੀਗੇ ਕਿਸੇ ਮੰਤਰੀ ਦੇ ਨਾਲ?
ਕਿੱਥੇ ਮਿਲਦੇ ਮੰਤਰੀ ਸ਼ੰਤਰੀ ਵੱਡੇ ਲੋਕੀ, ਕਿੱਥੇ ਮਿਲਦੇ ਆ?
ਮੇਲ ਬਹੁਤ ਹੈ, ਬੀਜੇਪੀ ਦੀ ਏਡੀ ਵੱਡੀ ਆਰਗੇਨਾਈਜੇਸ਼ਨ ਹੈ, ਮੇਲ ਕਰੋ ਤੁਸੀਂ, ਕਈ ਚੀਜ਼ਾਂ ਨੇ ਤੁਸੀਂ।
ਕੋਈ ਮੇਲ ਦੇ ਅੱਜ ਤੱਕ ਸਾਨੂੰ ਤਾਂ ਰਿਪਲਾਈ ਨਹੀਂ ਆਇਆ, ਕਈ ਵਾਰ ਮੇਲ ਕੀਤੀ ਹੈ।
ਹੂੰ
ਠੀਕ ਹੈ ਨਾ, ਅਸੀਂ ਕਈ ਔਰ ਪਹਿਲੇ ਵੀ ਮੇਲ ਕੀਤੀ ਹੈ। ਮੈਨੂੰ ਮੈਨੂੰ ਮੈਂ ਕਿੱਥੇ ਮਿਲਦੇ ਯਾਰ, ਅਸੀਂ ਛੋਟੇ ਕਾਰਜਕਰਤਾ ਹੈ, ਕੌਣ ਪੁੱਛਦਾ ਛੋਟੇ ਕਾਰਜਕਰਤਾ ਨੂੰ?
ਹੂੰ ਹੂੰ
ਕੌਣ ਪੁੱਛਦਾ?
ਤੁਸੀਂ ਕਹਿ ਰਹੇ ਹੋ ਤੁਹਾਡਾ ਦਿਲ ਟੁੱਟਿਆ ਹੁਣ ਇਸ ਵਾਰ।
ਦਿਲ ਟੁੱਟਿਆ, ਕਿਉਂ ਨਹੀਂ ਟੁੱਟਿਆ? ਜਿਸ ਬੰਦੇ ਨੇ ਦਿਨ ਰਾਤ ਮੈਂ ਆਪਣੇ ਹਸਬੰਡ ਨੂੰ ਨਾਲ ਲੈ ਕੇ ਪਾਰਟੀ ਲਈ ਕੰਮ ਕਰਦੀ ਰਹੀ ਹਾਂ, ਆਪਣੇ ਕੰਮ ਛੱਡ ਕੇ ਕੰਮ ਕਰਦੀ ਰਹੀ ਹਾਂ, ਕਿਸੇ ਨੂੰ ਤੁਸੀਂ ਪੁੱਛ ਲਓ।
ਹੂੰ ਹੂੰ
ਤੇ ਪਾਰਟੀ ਨੇ ਇੰਨੀ ਮਤਲਬ ਤੁਸੀਂ ਚਾਹੁੰਦੇ ਹੀ ਸੀ, ਮੈਂ ਸਾਫ਼ ਕਹਿ ਰਹੀ ਹਾਂ, ਹੁਣ ਮੈਨੂੰ ਪਤਾ ਜਿਹੜੇ ਕੰਮ ਇਹਨਾਂ ਨੇ ਕੀਤੇ, ਇੰਨੀ ਚੀਜ਼ਾਂ ਇਹਨਾਂ ਨੇ ਕੀਤੀਆਂ ਮੇਰੇ ਸਾਥ, ਮੈਂ ਕਿਸੇ ਦਾ ਨਾਮ ਇੱਥੇ ਨਹੀਂ ਲੈਣਾ ਚਾਹਾਂਗੀ। ਇਹਨਾਂ ਦੀ ਸੀ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜੇ ਅੱਜ ਐਮਪੀ ਦੀ ਦਾਅਵੇਦਾਰੀ ਕਰ ਸਕਦੀ ਹੈ ਨਾ, ਤੇ ਐਮਪੀ ਬਣ ਵੀ ਸਕਦੀ ਹੈ ਛੇਤੀ।
ਹੂੰ ਮਤਲਬ
ਮੈਂ ਪਹਿਲੀ ਮਹਿਲਾ ਮੋਰਚਾ ਅਧਿਅਕਸ਼ ਸੀ ਮੈਂ ਜਿਨ੍ਹਾਂ ਨੇ ਆਂਦੇ ਐਮਸੀ ਐਮਐਲਏ ਨੇ ਸਿੱਧਾ ਐਮਪੀ ਦਾ ਦਾਅਵੇਦਾਰੀ ਕੀਤੀ, ਉਹ ਵੀ ਗਟਸ ਚਾਹੀਦੀ ਸੀ।
ਮਤਲਬ ਕਿਤੇ ਨਾ ਕਿਤੇ ਤੁਸੀਂ ਐਮਪੀ ਦੀ ਟਿਕਟ ਦੇ ਲਈ ਗੱਲ ਕਹੀ ਹੋਵੇਗੀ ਉਸ ਤੋਂ ਬਾਅਦ।
ਉਸ ਤੋਂ ਬਾਅਦ ਮੇਰੇ ਨਾਲ ਬਹੁਤ ਕੁਝ ਹੋਇਆ, ਮੈਨੂੰ ਹਰਾਸ ਕਰਨਾ, ਕਿਉਂਕਿ ਇਸ ਨੂੰ ਸ਼ਾਇਦ ਪਤਾ ਨਹੀਂ ਸੀ ਮੈਂ ਰਵਿਦਾਸ ਸਮਾਜ ਤੋਂ ਹਾਂ।
ਹੂੰ ਹੂੰ ਅੱਛਾ, ਤੁਹਾਨੂੰ ਹਰਾਸ ਕਰਨਾ ਸ਼ੁਰੂ ਕਰ ਦਿੱਤਾ। ਇਹ ਹਰਾਸ ਕਿਹਨਾਂ ਨੇ ਕੀਤਾ?
ਬਹੁਤ ਹੈ ਕਿ ਮੈਂ ਕਹਿ ਰਹੀ ਹਾਂ, ਮੈਂ ਇਸ ਚੀਜ਼ ਨੂੰ ਜ਼ਿਆਦਾ ਖੋਲਣਾ ਨਹੀਂ ਚਾਹਾਂਗੀ। ਜਦੋਂ ਮੌਕਾ ਮਿਲੂਗਾ, ਜਿਸ ਦਿਨ ਸਾਡੇ ਸੀਨੀਅਰ ਲੀਡਰਸ਼ਿਪ ਅਮਿਤ ਸ਼ਾਹ ਜੀ ਜਾਂ ਮੋਦੀ ਜੀ ਸਾਡੇ ਤੋਂ ਪੁੱਛਾਂਗੇ, ਅਸੀਂ ਜਵਾਬ ਦੇਵਾਂਗੇ।
ਹੂੰ, ਤੁਸੀਂ ਪਾਰਟੀ ਤੋਂ ਹੀ ਬਾਹਰ ਹੋਣ ਹੋ ਗਏ ਹੋ, ਤੁਹਾਨੂੰ ਕਿਵੇਂ ਪੁੱਛਣਗੇ ਫਿਰ?
ਤਾਂ ਫਿਰ ਬਸ ਅਸੀਂ ਜਵਾਬ ਦੇਣਾ ਹੀ ਨਹੀਂ, ਖਤਮ ਕਰੋ ਇੱਥੇ ਗੱਲ ਨੂੰ, ਆਪਾਂ ਖਤਮ ਕਰਦੇ ਆ।
ਹੂੰ
ਉਹ ਰੱਬ ਦੇਖ ਰਿਹਾ, ਉਹਨਾਂ ਦੇ ਉਹਨਾਂ ਦੇ ਕਰਮ ਉਹਨਾਂ ਨਾਲ ਹੈ, ਮੇਰੇ ਕਰਮ ਮੇਰੇ ਨਾਲ ਆ।
ਚਲੋ ਠੀਕ ਹੈ, ਸ਼ੁਕਰੀਆ ਜੀ ਤੁਸੀਂ ਸਮਾਂ ਦਿੱਤਾ।
ਧੰਨਵਾਦ ਜੀ।
ਬਿਲਕੁਲ ਤੁਸੀਂ ਕਾਫੀ ਇਮੋਸ਼ਨਲੀ ਜੁੜੇ ਹੋਏ ਨੇ, ਤਾਂ ਅ, ਕਾਫੀ ਇਮੋਸ਼ਨਲੀ ਪਾਰਟੀ ਦੇ ਨਾਲ ਜੁੜੇ ਹੋਏ ਨੇ। ਅ, ਜਿਵੇਂ ਤੁਸੀਂ ਦੇਖਿਆ ਹੋਵੇਗਾ ਅਥਰੂ ਤੱਕ ਇਹਨਾਂ ਦੇ ਨਿਕਲ ਆਏ ਨੇ ਕਿ ਕਿਉਂਕਿ ਅ, ਜਦੋਂ ਕੋਈ ਵਿਅਕਤੀ ਕਿਸੇ ਪਾਰਟੀ ਦੇ ਨਾਲ ਇਮੋਸ਼ਨਲ ਜੁੜਦਾ ਹੈ ਤਾਂ ਉਸਦਾ ਹੁੰਦਾ ਹੈ ਕਿ ਕੋਈ ਦੀ ਵੀ ਦੂਸਰਾ ਪਰਸਨ ਜਾਂ ਫਿਰ ਪਾਰਟੀ ਦਾ ਕੋਈ ਉਹ ਬੰਦਾ ਜਿਸ ਦੇ ਉੱਤੇ ਫੁੱਲ ਆਫ ਟਰਸਟ ਕੀਤਾ ਜਾਵੇ, ਉਹ ਜਦੋਂ ਵਿਰੋਧ ਕਰਦਾ ਹੈ ਜਾਂ ਫਿਰ ਉਸ ਵੱਲੋਂ ਕਿਸੇ ਤਰੀਕੇ ਦੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ ਉਲਟ, ਤਾਂ ਕਾਫੀ ਦਿਲ ਜਿਹੜਾ ਹੈ ਉਹ ਵਰਕਰ ਦਾ ਵੀ, ਲੀਡਰ ਦਾ ਵੀ ਜਿਹੜਾ ਹੈ ਉਹ ਟੁੱਟਦਾ ਹੈਗਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox T V, Jalandhar.